ਉਧਰ ਬਰਨਾਲਾ ਦੇ ਵਿੱਚ ਕਾਂਗਰਸੀ ਲੀਡਰ ਤੇ ਫਾਇਰਿੰਗ ਦੀ ਖਬਰ ਮਿਲੀ ਹੈ। ਧਨੌਲਾ ਬਲਾਕ ਦੇ ਪ੍ਰਧਾਨ ਤੇ ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਗੋਲੀ ਲੱਗਣ ਤੋਂ ਬਾਅਦ ਸੁਰਿੰਦਰਪਾਲ ਜ਼ਖਮੀ ਹੋਏ ਨੇ, ਉਹਨਾਂ ਨੂੰ ਲੁਧਿਆਣਾ ਡੀਐਮਸੀ ਰੈਫਰ ਕੀਤਾ ਗਿਆ। ਬਲਾਕ ਪ੍ਰਧਾਨ ਸੁਰਿੰਦਰ ਦੀ ਹਾਲਤ ਇੱਥੇ ਗੰਭੀਰ ਬਣੀ ਹੋਈ ਹੈ। ਸੋ ਵਾਕਈ ਹੀ ਫਾਇਰਿੰਗ ਦਾ ਇਹ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ। ਇੱਕ ਕਾਂਗਰਸੀ ਆਗੂ ਤੇ ਫਾਇਰਿੰਗ ਹੋਈ ਹੈ। ਧਨੌਲਾ ਬਲਾਕ ਪ੍ਰਧਾਨ ਨੇ ਜਿਨ੍ਹਾਂ ਤੇ ਕੀ ਗੋਲੀਆਂ ਚਲਾਈਆਂ ਗਈਆਂ। ਸੋ ਆਪਣੇ ਆਪ ਦੇ ਵਿੱਚ ਕਈ ਸਵਾਲ ਜੋ ਨੇ ਜ਼ਰੂਰ ਉੱਠਦੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਗੋਲੀਬਾਰੀ ਦੀਆਂ ਇਹ ਘਟਨਾਵਾਂ ਜੋ ਨੇ ਉਹਨਾਂ 'ਚ ਇਜ਼ਾਫਾ ਹੋ ਰਿਹਾ ਹੈ, ਵਾਰਦਾਤਾਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ। ਸੁਰਿੰਦਰ ਨੂੰ ਲੁਧਿਆਣਾ ਡੀਐਮਸੀ ਇੱਥੇ ਰੈਫਰ ਕੀਤਾ ਗਿਆ। ਹਾਲਾਂਕਿ ਇਹ ਗੋਲੀਆਂ ਕਿਉਂ ਦਾਗੀਆਂ ਗਈਆਂ, ਇਸ ਦੇ ਪਿੱਛੇ ਕੀ ਕੁਝ ਕਾਰਨ ਰਹੇ, ਸੋ ਇਹ ਜਾਣਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਪੁਲਿਸ ਤਮਾਮ ਜਾਂਚ ਦੇ ਵਿੱਚ ਜੁਟੀ ਹੈ ਕਿ ਕਿਸ ਦੇ ਵੱਲੋਂ ਇਹ ਗੋਲੀਆਂ ਜੋ ਨੇ ਉਹ ਚਲਾਈਆਂ ਗਈਆਂ। ਬਹਰਹਾਲ ਉਹਨਾਂ ਨੂੰ ਡੀਐਮਸੀ 'ਚ ਰੈਫਰ ਕਰ ਦਿੱਤਾ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਜ ਹਫੜਾ ਦਫੜੀ ਦਾ ਮਾਹੌਲ ਇੱਥੇ ਦੇਖਣ ਨੂੰ ਮਿਲਿਆ। ਖਾਸਾ ਮਾਹੌਲ ਤਣਾਅਪੂਰਨ ਬਣਦਾ ਹੋਇਆ ਨਜ਼ਰ ਆਇਆ ਜਦੋਂ ਉਹਨਾਂ ਨੂੰ ਲੈ ਕੇ ਜਾਇਆ ਗਿਆ। ਸੋ ਧਨੌਲਾ ਬਲਾਕ ਪ੍ਰਧਾਨ ਤੇ ਇਹ ਗੋਲੀਆਂ ਚਲਾਈਆਂ ਗਈਆਂ ਨੇ।
ਮਾੜੀ ਘਟਨਾ ਵਾਪਰੀ ਹੈ ਜਿਹੜੀ ਮਤਲਬ ਲਾਅ ਐਂਡ ਆਰਡਰ the position ਤੁਹਾਨੂੰ ਪਤਾ ਹੀ ਹੈ, ਜਿਵੇਂ ਰੋਜ਼ ਹੀ ਗੈਂਗਵਾਰ ਹੋ ਰਹੀ ਹੈ ਤੇ ਇੱਕ ਭਲੇ ਮਾਨਸ ਬੰਦੇ ਨੂੰ ਉਹਦੇ ਖੇਤ ਕੰਮ ਕਰਦੇ ਨੂੰ ਆ ਕੇ 20-25 ਬੰਦੇ ਅੰਨ੍ਹੇਵਾਹ ਗੋਲੀਆਂ ਮਾਰਨ, ਕੁੱਟਮਾਰ ਕਰਨ, ਤੇ ਮੈਂ ਇਹ ਚੀਜ਼ ਦੀ ਨਿਖੇਧੀ ਕਰਦਾ। ਤੇ ਅਸੀਂ ਆਪਣੇ ਇਸ ਆਗੂ ਦੇ, ਸਾਡਾ ਬਲਾਕ ਪ੍ਰਧਾਨ ਆ ਬਰਨਾਲਾ ਰੂਰਲ 2 ਦਾ, ਅਸੀਂ ਪੂਰੀ ਜ਼ਿਲ੍ਹਾ ਕਾਂਗਰਸ ਕਮੇਟੀ, ਪੂਰੀ ਪੰਜਾਬ ਪ੍ਰਦੇਸ਼ ਕਮੇਟੀ ਦੇ ਨਾਲ ਤੇ ਪੂਰਾ ਡਟ ਕੇ ਦੇ ਨਾਲ ਖੜਾਂਗੇ। ਜਿੱਥੇ ਵੀ ਕੋਈ ਲੋੜ ਪਈ ਕੋਈ ਐਜੀਟੇਸ਼ਨ ਕਰਨ ਦੀ ਇਨਸਾਫ ਲਈ ਤੇ ਉਹ ਸਾਰਾ ਕੁਝ ਕਰਾਂਗੇ। ਅਸੀਂ ਆਪਦੇ ਜਿਹੜੇ ਸਟੇਟ ਆਗੂਆਂ ਦੇ ਅਸੀਂ ਧਿਆਨ 'ਚ ਲਿਆ ਦਿੱਤੀ ਆ। ਜਲਦੀ ਇਹਦੇ ਸੰਬੰਧੀ ਜੇ ਕੋਈ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੋਈ ਜਾਂ ਉਹ ਬੰਦੇ ਨਾ ਫੜੇ ਗਏ ਜਾਂ ਉਹਨਾਂ ਨੂੰ ਬਣਦੀ ਕਾਰਵਾਈ ਨਾ ਹੋਈ ਤਾਂ ਬਹੁਤ ਜਲਦੀ ਤੁਸੀਂ ਜਿਹੜੀ ਇੱਥੋਂ ਦੀ ਕਾਂਗਰਸ ਤੋਂ ਸੜਕਾਂ ਤੇ ਆਊਗੀ।
ਸਾਨੂੰ ਇੰਟੀਮੇਸ਼ਨ ਆਈ ਸੀ ਜੀ ਵੀ ਇੱਥੇ ਮਾਨਾ ਪਿੰਡੀ ਕੋਲ ਇੱਕ ਲੜਾਈ ਹੋਈ ਆ, ਸੁਰਿੰਦਰਪਾਲ ਸਿੰਘ ਉਰਫ ਬਾਲਾ ਜਿਨ੍ਹਾਂ ਦਾ ਨਾਮ, ਉਹਨਾਂ ਦੀ ਕਾਲਾ ਧਨੌਲਾ ਜਿਹੜਾ ਆਪਣਾ ਗੈਂਗਸਟਰ ਹੈਗਾ ਉਹਦੇ ਵੱਲੋਂ ਤੇ ਉਹਦੇ ਅਨਨੋਨ ਬੰਦਿਆਂ।
ਉਧਰ ਬਰਨਾਲਾ ਦੇ ਵਿੱਚ ਕਾਂਗਰਸੀ ਲੀਡਰ ਤੇ ਫਾਇਰਿੰਗ ਦੀ ਖਬਰ ਮਿਲੀ ਹੈ। ਧਨੌਲਾ ਬਲਾਕ ਦੇ ਪ੍ਰਧਾਨ ਤੇ ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਗੋਲੀ ਲੱਗਣ ਤੋਂ ਬਾਅਦ ਸੁਰਿੰਦਰਪਾਲ ਜ਼ਖਮੀ ਹੋਏ ਨੇ, ਉਹਨਾਂ ਨੂੰ ਲੁਧਿਆਣਾ ਡੀਐਮਸੀ ਰੈਫਰ ਕੀਤਾ ਗਿਆ। ਬਲਾਕ ਪ੍ਰਧਾਨ ਸੁਰਿੰਦਰ ਦੀ ਹਾਲਤ ਇੱਥੇ ਗੰਭੀਰ ਬਣੀ ਹੋਈ ਹੈ। ਸੋ ਵਾਕਈ ਹੀ ਫਾਇਰਿੰਗ ਦਾ ਇਹ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ। ਇੱਕ ਕਾਂਗਰਸੀ ਆਗੂ ਤੇ ਫਾਇਰਿੰਗ ਹੋਈ ਹੈ। ਧਨੌਲਾ ਬਲਾਕ ਪ੍ਰਧਾਨ ਨੇ ਜਿਨ੍ਹਾਂ ਤੇ ਕੀ ਗੋਲੀਆਂ ਚਲਾਈਆਂ ਗਈਆਂ। ਸੋ ਆਪਣੇ ਆਪ ਦੇ ਵਿੱਚ ਕਈ ਸਵਾਲ ਜੋ ਨੇ ਜ਼ਰੂਰ ਉੱਠਦੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਗੋਲੀਬਾਰੀ ਦੀਆਂ ਇਹ ਘਟਨਾਵਾਂ ਜੋ ਨੇ ਉਹਨਾਂ 'ਚ ਇਜ਼ਾਫਾ ਹੋ ਰਿਹਾ ਹੈ, ਵਾਰਦਾਤਾਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ। ਸੁਰਿੰਦਰ ਨੂੰ ਲੁਧਿਆਣਾ ਡੀਐਮਸੀ ਇੱਥੇ ਰੈਫਰ ਕੀਤਾ ਗਿਆ। ਹਾਲਾਂਕਿ ਇਹ ਗੋਲੀਆਂ ਕਿਉਂ ਦਾਗੀਆਂ ਗਈਆਂ, ਇਸ ਦੇ ਪਿੱਛੇ ਕੀ ਕੁਝ ਕਾਰਨ ਰਹੇ, ਸੋ ਇਹ ਜਾਣਨ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਪੁਲਿਸ ਤਮਾਮ ਜਾਂਚ ਦੇ ਵਿੱਚ ਜੁਟੀ ਹੈ ਕਿ ਕਿਸ ਦੇ ਵੱਲੋਂ ਇਹ ਗੋਲੀਆਂ ਜੋ ਨੇ ਉਹ ਚਲਾਈਆਂ ਗਈਆਂ। ਬਹਰਹਾਲ ਉਹਨਾਂ ਨੂੰ ਡੀਐਮਸੀ 'ਚ ਰੈਫਰ ਕਰ ਦਿੱਤਾ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਜ ਹਫੜਾ ਦਫੜੀ ਦਾ ਮਾਹੌਲ ਇੱਥੇ ਦੇਖਣ ਨੂੰ ਮਿਲਿਆ। ਖਾਸਾ ਮਾਹੌਲ ਤਣਾਅਪੂਰਨ ਬਣਦਾ ਹੋਇਆ ਨਜ਼ਰ ਆਇਆ ਜਦੋਂ ਉਹਨਾਂ ਨੂੰ ਲੈ ਕੇ ਜਾਇਆ ਗਿਆ। ਸੋ ਧਨੌਲਾ ਬਲਾਕ ਪ੍ਰਧਾਨ ਤੇ ਇਹ ਗੋਲੀਆਂ ਚਲਾਈਆਂ ਗਈਆਂ ਨੇ।
ਮਾੜੀ ਘਟਨਾ ਵਾਪਰੀ ਹੈ ਜਿਹੜੀ ਮਤਲਬ law and order the position ਤੁਹਾਨੂੰ ਪਤਾ ਹੀ ਹੈ, ਜਿਵੇਂ ਰੋਜ਼ ਹੀ ਗੈਂਗਵਾਰ ਹੋ ਰਹੀ ਹੈ ਤੇ ਇੱਕ ਭਲੇ ਮਾਨਸ ਬੰਦੇ ਨੂੰ ਉਹਦੇ ਖੇਤ ਕੰਮ ਕਰਦੇ ਨੂੰ ਆ ਕੇ 20-25 ਬੰਦੇ ਅੰਨ੍ਹੇਵਾਹ ਗੋਲੀਆਂ ਮਾਰਨ, ਕੁੱਟਮਾਰ ਕਰਨ, ਤੇ ਮੈਂ ਇਹ ਚੀਜ਼ ਦੀ ਨਿਖੇਧੀ ਕਰਦਾ। ਤੇ ਅਸੀਂ ਆਪਣੇ ਇਸ ਆਗੂ ਦੇ, ਸਾਡਾ ਬਲਾਕ ਪ੍ਰਧਾਨ ਆ ਬਰਨਾਲਾ ਰੂਰਲ 2 ਦਾ, ਅਸੀਂ ਪੂਰੀ ਜ਼ਿਲ੍ਹਾ ਕਾਂਗਰਸ ਕਮੇਟੀ, ਪੂਰੀ ਪੰਜਾਬ ਪ੍ਰਦੇਸ਼ ਕਮੇਟੀ ਦੇ ਨਾਲ ਤੇ ਪੂਰਾ ਡਟ ਕੇ ਦੇ ਨਾਲ ਖੜਾਂਗੇ। ਜਿੱਥੇ ਵੀ ਕੋਈ ਲੋੜ ਪਈ ਕੋਈ ਐਜੀਟੇਸ਼ਨ ਕਰਨ ਦੀ ਇਨਸਾਫ ਲਈ ਤੇ ਉਹ ਸਾਰਾ ਕੁਝ ਕਰਾਂਗੇ। ਅਸੀਂ ਆਪਦੇ ਜਿਹੜੇ ਸਟੇਟ ਆਗੂਆਂ ਦੇ ਅਸੀਂ ਧਿਆਨ 'ਚ ਲਿਆ ਦਿੱਤੀ ਆ। ਜਲਦੀ ਇਹਦੇ ਸੰਬੰਧੀ ਜੇ ਕੋਈ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੋਈ ਜਾਂ ਉਹ ਬੰਦੇ ਨਾ ਫੜੇ ਗਏ ਜਾਂ ਉਹਨਾਂ ਨੂੰ ਬਣਦੀ ਕਾਰਵਾਈ ਨਾ ਹੋਈ ਤਾਂ ਬਹੁਤ ਜਲਦੀ ਤੁਸੀਂ ਜਿਹੜੀ ਇੱਥੋਂ ਦੀ ਕਾਂਗਰਸ ਤੋਂ ਸੜਕਾਂ ਤੇ ਆਓਗੇ।
ਸਾਨੂੰ ਇੰਟੀਮੇਸ਼ਨ ਆਈ ਸੀ ਜੀ ਵੀ ਇੱਥੇ ਮਾਨਾ ਪਿੰਡੀ ਕੋਲ ਇੱਕ ਲੜਾਈ ਹੋਈ ਆ, ਸੁਰਿੰਦਰਪਾਲ ਸਿੰਘ ਉਰਫ ਬਾਲਾ ਜਿਨ੍ਹਾਂ ਦਾ ਨਾਮ, ਉਹਨਾਂ ਦੀ ਕਾਲਾ ਧਨੌਲਾ ਜਿਹੜਾ ਆਪਣਾ ਗੈਂਗਸਟਰ ਹੈਗਾ ਉਹਦੇ ਵੱਲੋਂ ਤੇ ਉਹਦੇ ਅਨਨੋਨ ਬੰਦਿਆਂ।